ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸੰਗਰੂਰ ਪੁਲਿਸ ਵੱਲੋਂ ਰਾਮਨਗਰ ਬਸਤੀ ਵਿੱਚ ਰੇਡ ਕੀਤੀ ਗਈ। ਇਸ ਰੇਡ ਵਿੱਚ 200 ਦੇ ਕਰੀਬ ਪੁਲਿਸ ਮੁਲਾਜ਼ਮ ਸ਼ਾਮਲ ਹੋਏ, ਜਿਨ੍ਹਾਂ ਨੇ ਇਸ ਬਸਤੀ ਦੇ ਕੱਲੇ-ਕੱਲੇ ਘਰ ਦੀ ਤਲਾਸ਼ੀ ਲਈ। ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਦੀ ਹਦਾਇਤ ਦੇ ਮੱਦੇਨਜ਼ਰ ਰੈਗੂਲਰ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਅਤੇ ਵੱਡੀ ਮਾਤਰਾ ਵਿੱਚ ਇਸ ਚੈਕਿੰਗ ਦੌਰਾਨ ਨਸ਼ਾ ਵੀ ਬਰਾਮਦ ਹੁੰਦਾ ਹੈ। ਉਹਨਾਂ ਕਿਹਾ ਕਿ ਅੱਜ ਦੀ ਚੈਕਿੰਗ ਜਾਰੀ ਹੈ ਤੇ ਉਹਨਾਂ ਨੂੰ ਉਮੀਦ ਹੈ ਕਿ ਇਸ ਚੈਕਿੰਗ ਦੌਰਾਨ ਵੀ ਉਹਨਾਂ ਨੂੰ ਚੰਗੀ ਰਿਕਵਰੀ ਹੋਵੇਗੀ। ਪੁਲਿਸ ਅਧਿਕਾਰੀਆਂ ਨੇ ਪੰਜਾਬ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਾਂ ਤਾਂ ਉਹ ਪੰਜਾਬ ਛੱਡ ਦੇਣ ਜਾਂ ਨਸ਼ਾ ਵੇਚਣਾ ਛੱਡ ਦੇਣ। ਇਸ ਮੌਕੇ ਐਸਪੀਡੀ ਦਵਿੰਦਰ ਅਤਰੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਨਸ਼ਾ ਤਸਕਰਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਅਤੇ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਉੱਥੇ ਹੀ ਨਸ਼ਾ ਕਰਨ ਵਾਲਿਆਂ ਨੂੰ ਵੀ ਮੁਫਤ ਵਿੱਚ ਇਲਾਜ ਲਈ ਦਾਖਲ ਕਰਵਾਇਆ ਜਾਂਦਾ ਹੈ। ਨਸ਼ਾ ਕਰਨ ਵਾਲੇ ਵਿਅਕਤੀ ਜੋ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੇ ਇਲਾਜ ਦਾ ਸਾਰਾ ਖਰਚ ਪੰਜਾਬ ਸਰਕਾਰ ਕਰਦੀ ਹੈ।
ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਵੱਲੋਂ, ਕਿਉਂਕਿ ਉਹਨਾਂ ਦਾ ਇਹ ਜੱਦੀ ਜ਼ਿਲ੍ਹਾ ਵਾ, ਉਹਦੇ ਤਹਿਤ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਸ ਦੇ ਤਹਿਤ ਅਸੀਂ ਅੱਜ ਰਾਮਨਗਰ ਬਸਤੀ, ਜੋ ਕਿ ਇੱਥੇ ਕਾਫੀ ਹੌਟਸਪੌਟ ਜਿਹੜੇ ਆਪਣਾ ਹੈਗੇ ਆ ਡਰੱਗ ਵੇਚਣ ਵਾਲੇ, ਤੇ ਉਹਦੇ ਸੰਬੰਧ 'ਚ ਮਾਨਯੋਗ ਐਸਐਸਪੀ ਸਰਤਾਜ ਸਿੰਘ ਚਾਹਲ ਜੀ ਦੀ ਅਗਵਾਈ 'ਚ ਅੱਜ ਅਸੀਂ ਸਵੇਰ ਤੋਂ ਅਸੀਂ ਜਿਹੜਾ ਸਰਚ ਅਭਿਆਨ ਕਰ ਰਹੇ ਹਾਂ। ਤਕਰੀਬਨ ਮੇਰੇ ਨਾਲ ਦੋ ਡੀਐਸਪੀ 7, ਡੀਐਸਪੀ ਰੂਰਲ ਸੁਖਦੇਵ ਜੀ, ਸੰਜੀਵ ਸਿੰਗਲਾ ਜੀ, ਸਾਰੇ ਸਾਡੇ ਸਰਕਲ ਦੇ ਜਿਹੜੇ ਐਸਐਚਓ ਤੇ ਤਕਰੀਬਨ 200 ਦੇ ਪਲੱਸ ਜਿਹੜੇ ਸਾਡੇ ਪੁਲਿਸ ਅਫਸਰ ਨੇ, ਇਨਕਲੂਡਿੰਗ ਲੇਡੀ ਪੁਲਿਸ, ਉਹ ਅਸੀਂ ਸਰਚ ਅਭਿਆਨ ਕਰ ਰਹੇ ਹਾਂ। ਹੁਣ ਤੱਕ ਅਸੀਂ ਤਕਰੀਬਨ ਡੇਢ ਦੋ ਦਰਜਨ ਜਿਹੜੇ ਹੈਗਾ ਮੋਟਰਸਾਈਕਲ ਜੋ ਕਿ ਅਨਕਲੇਮਡ ਨੇ, ਜਿਹੜੇ ਕੁਝ ਵਿਅਕਤੀ ਨਸ਼ਾ ਵੇਚਦੇ ਨੇ, ਜੋ ਅਸੀਂ ਈਅਰ ਮਾਰਕ ਕੀਤੇ ਹੋਏ ਆ, ਉਹਨਾਂ ਦੇ ਘਰਾਂ ਚੋਂ ਬਰਾਮਦ ਕੀਤੇ ਆ, ਕਿਉਂਕਿ ਉਹਨਾਂ ਦਾ ਕੋਈ ਨਾ ਕੋਈ ਡਾਕੂਮੈਂਟ ਆ, ਨਾ ਕੋਈ ਉਹਨਾਂ ਦੇ ਨੰਬਰ ਪਲੇਟ ਆ। ਜੋ ਤੁਹਾਨੂੰ ਪਤਾ ਆ ਵੀ ਉਹ ਡਰੱਗ ਦੇ ਮੇ ਵੀ ਡਰੱਗ ਦੇ ਜਿਹੜਾ ਸੇਲ ਵਿੱਚ ਕੰਮ ਆਉਂਦੇ ਹੋਣਗੇ। ਉਹ ਅਸੀਂ ਪ੍ਰੋਪਰ ਤਰੀਕੇ ਨਾਲ ਜਿਹੜਾ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜਦੋਂ ਉਹਨਾਂ ਦਾ ਸਾਨੂੰ ਪ੍ਰੂਫ ਮਿਲ ਗਿਆ ਤੇ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਨੂੰਨੀ ਸਖਤ ਕਾਰਵਾਈ ਕਰਾਂਗੇ।
ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਗਈ ਹੈ ਕਿ
ਦੇਖੋ, ਜਿਹੜੇ ਸਾਨੂੰ ਪਤਾ ਵੀ ਹੈਬਚੁਅਲ ਨੇ, ਜਿਨ੍ਹਾਂ ਦੇ 15 15 20 20 ਜਿਹੜੇ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਨੇ, ਉਹਨਾਂ ਨੂੰ ਅਸੀਂ ਜਿਹੜੇ ਸ਼ਾਰਟ ਲਿਸਟ ਕੀਤਾ ਹੋਇਆ, ਉਹਨਾਂ ਦੇ ਸਪੈਸ਼ਲੀ ਅਸੀਂ ਆਪਣਾ ਜਿਹੜਾ ਫੋਕਸ ਕਰ ਰਹੇ ਹਾਂ ਤੇ ਸਾਡੀ ਜਿਹੜੀ ਤਲਾਸ਼ੀ ਦਾ ਅਭਿਆਨ ਆ ਉਹ ਹਜੇ ਜਾਰੀ ਆ। ਮੇ ਬੀ ਅੱਛੀ ਕੋਈ ਰਿਕਵਰੀ ਹੋ ਸਕਦੀ। ਨਸ਼ਾ ਪੈਡਲਰ ਨੇ, ਜਿਹੜੇ ਨਸ਼ਾ ਇਹ ਵੇਚਦੇ ਨੇ, ਉਹਨਾਂ ਵਿੱਚ ਜਿੱਦਾਂ ਡੀਐਸਪੀ ਸਾਹਿਬ ਨੇ ਦੱਸਿਆ ਵੀ ਜਿਹੜੇ ਸਿਵਲ ਪ੍ਰਸ਼ਾਸਨ ਆ, ਈਓ ਕਮੇਟੀ ਨੇ, ਉਹਨਾਂ ਨੇ ਜਿਹੜੇ ਆਪਣਾ ਲਿਸਟਡ ਕੀਤੇ ਆ। ਮੇ ਬੀ ਆਉਣ ਵਾਲੇ ਦਿਨਾਂ 'ਚ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ। ਦੇਖੋ, ਤਲਾਸ਼ੀ ਜਾਰੀ ਆ ਤੇ ਇਹ ਸਾਡੀ ਇੱਕ ਇਹਦੇ 'ਚ ਮੈਂ ਤੁਹਾਨੂੰ ਰਾਏ ਦੇਣਾ ਚਾਹੁੰਦਾ ਵੀ ਜ਼ਰੂਰ ਠੀਕ ਹੈ, ਰਿਕਵਰੀ ਕਰਨੀ ਜ਼ਰੂਰੀ ਆ, ਬਟ ਰਿਕਵਰੀ ਦੇ ਨਾਲ ਨਾਲ ਜਿਹੜਾ ਸਾਡੀ ਸੈਕਿੰਡ ਉਹ ਹੁੰਦੀ ਆ ਵੀ ਅੱਛੇ ਬੰਦਿਆਂ ਨੂੰ ਜੇ ਪਤਾ ਲੱਗੇ ਸਾਡੇ ਇਲਾਕੇ, ਕਿਉਂਕਿ ਸਾਰੇ ਇਲਾਕੇ 'ਚ ਮਾੜੇ ਬੰਦੇ ਵੀ ਰਹਿ ਰਹੇ, ਅੱਛੇ ਬੰਦੇ ਵੀ ਰਹਿ ਰਹੇ ਹੋਣਗੇ, ਤੇ ਉਹਨਾਂ ਨੂੰ ਕੌਨਫੀਡੈਂਸ ਹੋਵੇ ਵੀ ਹਾਂ ਵੀ ਪੁਲਿਸ ਜਿਹੜੀ ਆ ਮਾੜੇ ਬੰਦਿਆਂ ਨੂੰ ਪ੍ਰੈਸ਼ਰ ਕਰ ਰਹੀ ਆ, ਸਨੱਬ ਕਰ ਰਹੀ ਆ, ਤੇ ਉਹਨਾਂ ਦਾ ਜਿਹੜਾ ਕੌਨਫੀਡੈਂਸ ਵਧਦਾ ਤੇ ਸਾਨੂੰ ਉਹ ਇਨਫੋਰਮੇਸ਼ਨ ਦਿੰਦੇ ਆ। ਇਹਦੇ ਰਿਗਾਰਡਿੰਗ ਜਿੱਦਾਂ ਥਰਡ ਪੁਆਇੰਟ ਮੇਰਾ ਹੈ, ਸਰਕਾਰ ਵੱਲੋਂ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਆ, ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਜਿਹੜਾ ਸਰਕਾਰ ਦੇ ਖਰਚੇ ਤੇ ਦਾਖਲ ਕਰਾਉਂਦੇ ਹਾਂ, ਤਾਂ ਜੋ ਜਿਹੜੇ ਉਹਨਾਂ ਨੂੰ ਇਹ ਨਸ਼ਾ ਕਰਨ ਦੀ ਬਿਮਾਰੀ ਲੱਗੀ ਹੋਈ ਆ ਉਹ ਦੂਰ ਕੀਤਾ ਜਾਏ ਅਤੇ ਉਹਨਾਂ ਨੂੰ ਜਿਹੜੇ ਕੋਈ ਕੰਮ ਕਿਰਤ ਜਿਹੜੇ ਉਹਨਾਂ ਨੂੰ ਕੋਈ ਸਿਖਲਾਈ ਉਹ ਵੀ ਸਰਕਾਰ ਵੱਲੋਂ ਜਿਹੜਾ ਹੈ ਆਪਣਾ ਕਰਾਈ ਜਾ ਰਹੀ ਆ। Thank.
Punjab ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਵਿੱਚ ਪੰਜਾਬ ਪੁਲਿਸ ਦਿਨ ਰਾਤ ਇੱਕ ਕਰਕੇ ਨਸ਼ਾ ਤਸਕਰਾਂ ਨੂੰ ਕਾਬੂ ਕਰ ਰਹੀ ਹੈ। ਲੋੜ ਹੈ ਨਸ਼ਾ ਤਸਕਰਾਂ ਖਿਲਾਫ ਸਖਤ ਐਕਸ਼ਨ ਦੀ, ਤਾਂ ਜੋ ਕੋਈ ਵੀ ਪੰਜਾਬ ਵਿੱਚ ਨਸ਼ਾ ਵੇਚਣ ਦੀ ਹਿੰਮਤ ਨਾ ਕਰ ਸਕੇ।